ਅਬੋਹਰ ਦੇ ਵਿੱਚ ਜਾਖੜ ਟਰੱਸਟ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਇਸ ਖੁਸ਼ੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਔਰਤਾਂ ਨੇ ਆ ਕੇ ਇਸ ਮੇਲੇ ਦੀ ਸ਼ੋਭਾ ਨੂੰ ਵਧਾਇਆ, ਜਿੱਥੇ ਵੱਖ-ਵੱਖ ਥਾਵਾਂ ਤੇ ਇਸ ਮੇਲੇ ਦੇ ਵਿੱਚ ਦੁਕਾਨਾਂ ਸਜੀਆਂ, ਜਿੱਥੋਂ ਔਰਤਾਂ ਨੇ ਖਰੀਦਦਾਰੀ ਕੀਤੀ। ਇਸ ਦੇ ਨਾਲ ਹੀ ਰੰਗਲੀਆਂ ਮਧਾਣੀਆਂ, ਚਰਖੇ ਤੇ ਹੋਰ ਵੀ ਪੁਰਾਣੇ ਸੱਭਿਆਚਾਰ ਦਾ ਸਮਾਨ ਵੇਖ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਔਰਤਾਂ ਨੇ ਛੋਟੇ ਬੱਚਿਆਂ ਨੂੰ ਵੀ ਇਸ ਸਾਰੀਆਂ ਚੀਜ਼ਾਂ ਤੋਂ ਜਾਣੂ ਕਰਾਇਆ ਤੇ ਇਸ ਦੇ ਨਾਲ ਹੀ ਗੀਤਾਂ ਦੇ ਉੱਤੇ ਤੇ ਇਸ ਦੇ ਨਾਲ ਢੋਲ ਦੀ ਥਾਪ ਦੇ ਉੱਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਸੋ ਤੁਸੀਂ ਵੀ ਵੇਖੋ ਇਹ ਤਸਵੀਰਾਂ।
ਹਾਂਜੀ ਮੈਡਮ, ਜਿਹੜਾ ਅੱਜ ਪ੍ਰੋਗਰਾਮ ਹੋ ਰਿਹਾ, ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਜੀ, ਬਹੁਤ ਵਧੀਆ ਲੱਗ ਰਿਹਾ ਹੈ, ਫੁੱਲ ਇੰਜੋਏ। ਤੁਸੀਂ ਦੇਖ ਰਹੇ ਹੋ, ਇਹ ਜਾਖੜ ਟਰੱਸਟ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਹੈ। ਮੇਰੀ ਗੁਜ਼ਾਰਿਸ਼ ਹੈ ਕਿ ਸਾਰੇ ਪੰਜਾਬ ਵਿੱਚ ਸਾਰੇ ਪੰਜਾਬੀ ਭਰਾ ਇਹ ਮੇਲਾ ਕਰਵਾਉਣ, ਤਾਂ ਜੋ ਸਾਡਾ ਸਾਰਾ ਪੰਜਾਬ ਜਾਣ ਸਕੇ ਕਿ ਅਸੀਂ ਪੰਜਾਬੀ ਹਾਂ।
ਜਿਵੇਂ ਅੱਜ ਕੀ ਮੈਂ ਵੇਖਿਆ, ਸਾਰਿਆਂ ਨੇ ਸ਼ਾਪਿੰਗ ਤੇ ਬਹੁਤ ਪੈਸੇ ਲਾਏ ਹੋਣੇ ਆ, ਸ਼ਾਪਿੰਗ ਤੇ ਬੜੇ ਪੈਸੇ ਲੱਗੇ ਹੋਣੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰਾਂ ਦੇ ਰਾਜ ਚ ਕਾਹਦੀ ਕਮੀ ਹੈ?
ਵੀ ਅੱਜ ਸ਼ਾਪਿੰਗ ਸਾਰੀਆਂ ਤਿਆਰ।
ਸੰਦੀਪ ਜੀ ਨੇ ਜਦੋਂ ਸਾਨੂੰ ਇਹ ਕਿਹਾ ਕਿ ਸਾਡੀ ਤਾਂ ਧਰਤੀ ਪੈਰ ਹੀ ਨਹੀਂ ਲੱਗ ਰਿਹਾ ਸੀ, ਕਿਉਂਕਿ ਅਸੀਂ ਸੋਚਿਆ ਸੰਦੀਪ ਜੀ ਇਹ ਭੈਣਾਂ ਨੂੰ ਇੰਨਾ ਮਾਣ ਦੇ ਸਕਦੇ ਆ, ਤੇ ਸਾਡੇ ਘਰ ਵਾਲੇ ਸਾਡੇ ਵਾਸਤੇ 2000 ਰੁਪਏ ਨਹੀਂ ਲਗਾ ਸਕਦੇ।
ਜੀ, ਜੀ।
ਉਹਨਾਂ ਨੇ ਕਿਹਾ ਫੁੱਲ ਇੰਜੋਏ ਕਰੋ ਤੇ ਆਪਦੇ ਪੰਜਾਬ ਦੇ ਵਿਰਸੇ ਨੂੰ ਪੂਰਾ ਮਨਾਓ।
ਅੱਜ ਰਸ਼ ਜ਼ਿਆਦਾ ਲੱਗ ਰਿਹਾ ਜੀ ਨਹਿਰੂ ਪਾਰਕ ਦੇ ਵਿੱਚ?
ਅਜੇ ਤਾਂ ਸਰ ਬਹੁਤ ਥੋੜ੍ਹਾ ਹੈ, ਘੱਟੋ ਘੱਟ 15,000 ਲੇਡੀਜ਼ ਅਸੀਂ ਮੰਨ ਕੇ ਚੱਲਦੇ ਹਾਂ। ਪਿਛਲੀ ਵਾਰੀ 15,000 ਸੀ, 4 ਸਾਲ ਹੋ ਗਏ ਸਾਨੂੰ ਇਹ ਮੇਲਾ ਮਨਾਉਂਦਿਆਂ ਨੂੰ। ਤੇ ਮੈਨੂੰ ਆਸ ਹੈ ਕਿ ਅਸੀਂ 15,000 ਤੋਂ
ਅਬੋਹਰ ਵਾਸੀਆਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਮੈਂ ਅਬੋਹਰ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਰੇ ਪੰਜਾਬੀ ਇੱਕ ਇੱਕ ਹੋ ਕੇ ਆਪਣੇ ਇਸ ਵਿਰਸੇ ਨੂੰ ਭੁੱਲਣ ਨਾ ਦਿਓ ਤੇ ਤੀਜ ਦਾ ਮੇਲਾ ਵੱਧ ਚੜ੍ਹ ਕੇ ਲਵਾਓ ਤੇ ਪੰਜਾਬੀਅਤ ਨੂੰ ਕਾਇਮ ਰੱਖੋ।
ਹਾਂਜੀ ਦੀਦੀ, ਕੀ ਨਾਮ ਆ ਤੁਹਾਡਾ?
ਮੈਂ ਡਾਕਟਰ ਬਿੰਦੀਆ ਨਾਰੰਗ ਤੇ ਅੱਜ ਤੁਸੀਂ ਦੇਖ ਰਹੇ ਹੋ ਚਹਿਲ ਪਹਿਲ।
ਤੁਹਾਨੂੰ ਦਿਖਾਵਾਂਗੇ ਤਾਂ ਜਾਖੜ ਟਰਸਟ ਵੱਲੋਂ ਜਿਸ ਤਰ੍ਹਾਂ ਹਮੇਸ਼ਾ ਹੀ ਔਰਤਾਂ ਨੂੰ ਅੱਗੇ ਕਰਨ ਲਈ, ਆਪਣੇ ਜਿਹੜਾ ਵਿਰਸਾ ਹੈ ਉਹਨੂੰ ਹੋਰ ਵਧਾਵਾ ਦੇਣ ਲਈ, ਆਪਣੇ ਬੱਚਿਆਂ ਨੂੰ ਆਪਾਂ ਆਪਣਾ ਵਿਰਸਾ ਸਿਖਾਈਏ, ਇਸ ਲਈ ਕੋਈ ਨਾ ਕੋਈ ਕੋਸ਼ਿਸ਼ ਚੱਲਦੀ ਰਹਿੰਦੀ ਹੈ। ਤੇ ਚੌਥੀ ਵਾਰ ਜਾਖੜ ਟਰਸਟ ਵੱਲੋਂ ਕਰਾਇਆ ਜਾ ਰਿਹਾ ਹੈ ਮੇਲਾ ਤੀਆਂ ਦਾ।
ਹਾਂ ਮੈਡਮ।
ਰੌਣਕ ਦੇਖਦੇ ਬਣਦੀ ਹੈ।
ਮੈਡਮ ਜੀ, ਜਿਵੇਂ ਕਿ ਅੱਜ ਕਹਿੰਦੇ ਬਹੁਤ ਲੇਡੀ ਤਿਆਰ ਹੋਈਆਂ, ਬਹੁਤ ਸ਼ਾਪਿੰਗ ਹੋਈ ਆ, ਅੱਜ ਲੱਗਦਾ ਘਰੇ ਰੋਟੀ ਨਹੀਂ ਬਣੀ ਹੋਣੀ, ਸਾਰੇ ਤਿਆਰ ਤੇ ਰਹੀਆਂ ਹੋਣੀਆਂ।
ਨਹੀਂ ਨਹੀਂ, ਇਹ ਗੱਲ ਨਹੀਂ ਹੈ ਜੀ। ਲੇਡੀਜ਼ ਆਪਣੀ ਮਲਟੀਟਾਸਕਿੰਗ ਹੈ ਜੀ। ਸਵੇਰੇ ਜਲਦੀ ਉੱਠ ਕੇ ਉਹਨਾਂ ਨੇ ਰੋਟੀ ਵੀ ਬਣਾਈ ਹੋਣੀ, ਕੱਪੜੇ ਵੀ ਧੋਏ ਹੋਣੇ ਆ ਤੇ ਹੁਣ ਸੱਜ ਧੱਜ ਕੇ ਮੇਲੇ 'ਚ ਵੀ ਪਹੁੰਚ ਗਏ ਆ।
ਅੱਜ ਲੇਡੀ ਖੁਸ਼ੀ ਕਿੰਨੀ ਕੁ ਹੈ ਜੀ?
ਤੁਸੀਂ ਦੇਖੋ, ਇੱਥੇ ਢੋਲ ਵਾਲਾ ਹੈ ਤੇ ਦੇਖੋ ਜੈਂਟਸ ਕੋਈ ਨਹੀਂ ਹੈ ਤੇ ਲੇਡੀਜ਼ ਸਾਰੀ ਖੁੱਲ ਕੇ ਇੰਜੋਏ ਕਰ ਸਕਦੀਆਂ ਨੇ। ਠੀਕ ਹੈ, ਆਪਾਂ ਕੋਈ ਲਾਜ ਸ਼ਰਮ ਨਹੀਂ, ਕੋਈ ਕੁਝ ਨਹੀਂ। ਤੇ ਬੱਚਿਆਂ ਵਾਂਗੂ ਆਪਣਾ ਬਚਪਨ ਫਿਰ ਤੋਂ ਜੀਓ। ਜਿਹੜੀ ਲੇਡੀਜ਼ ਰਹਿ ਗਈਆਂ ਨੇ, ਉਹ ਵੀ ਜ਼ਰੂਰ ਪਹੁੰਚੋ ਤੇ
ਹਾਂ, ਪੁਰਾਣੇ ਸੱਭਿਆਚਾਰ ਜਿਹੜੇ ਪਹਿਲਾਂ ਸੀ, ਉਹ ਅੱਜ ਨਵਾਂ ਰੀਤੀ ਰਿਵਾਜ ਸ਼ੁਰੂ ਕੀਤਾ ਜਾਖੜ ਪਰਿਵਾਰ ਨੇ। ਤੁਸੀਂ ਕੀ ਕਹਿਣਾ ਚਾਹੁੰਦੇ, ਕਿਵੇਂ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਮੈਂ ਪਹਿਲੇ ਹੀ ਕਹਿ ਦਿੱਤਾ ਕਿ ਜਾਖੜ ਪਰਿਵਾਰ ਨੇ ਹਮੇਸ਼ਾ ਔਰਤਾਂ ਨੂੰ ਅੱਗੇ ਰੱਖਿਆ ਹੈ, ਕਿਉਂਕਿ ਸਮਾਜ ਵਿੱਚ ਉਹ ਬਰਾਬਰ ਦਾ ਹਿੱਸਾ ਪਾਉਂਦੇ ਨੇ, ਠੀਕ ਹੈ? ਤੇ ਇਸ ਲਈ ਉਹਨਾਂ ਦੇ ਜਿਹੜੇ ਰੀਤੀ ਰਿਵਾਜ ਨੇ, ਜਿਸ 'ਚ ਔਰਤਾਂ ਨੂੰ ਹੀ ਪ੍ਰਾਈਮ ਰੱਖਿਆ ਜਾਂਦਾ ਹੈ, ਪਹਿਲੇ ਅੱਗੇ ਕੀਤਾ ਜਾਂਦਾ ਹੈ, ਉਹਨਾਂ ਚੋਂ ਇੱਕ ਤਿਉਹਾਰ ਹੈ ਤੀਜ ਦਾ ਤਿਉਹਾਰ, ਜੋ ਇੰਨੇ ਮਤਲਬ ਤੁਸੀਂ ਸੋਚੋ ਵੱਡੇ ਲੈਵਲ ਤੇ ਮਨਾਇਆ ਜਾ ਰਿਹਾ ਹੈ। ਔਰ ਇਸ ਵੇਲੇ ਮੈਨੂੰ ਲੱਗਦਾ ਹੈ ਮੋਰ ਦੈਨ 10,000 ਜਿਹੜੀ ਲੇਡੀਆਂ ਨੇ ਆਪਣੇ ਨਾਲ ਇੱਧਰ ਨਹਿਰੂ
ਮੈਂ ਦੇਖ ਰਿਹਾ ਜੀ, ਕਾਫੀ ਭਰਿਆ ਪਿਆ ਜੀ ਪੰਡਾਲ ਹੈ ਜੀ, ਲੱਗਦਾ 4 ਹੀ ਵਜੇ ਆ ਜੀ।
ਹਾਲੇ ਤਾਂ 4 ਵਜੇ, ਹਾਲੇ ਤਾਂ ਸ਼ੁਰੂ ਹੋਇਆ ਜੀ ਮੇਲਾ ਤੇ ਰੌਣਕਾਂ ਤਾਂ ਦੇਖਣ ਵਿੱਚ।
ਠੀਕ, thank you. ਹਾਂ ਮੈਡਮ ਜੀ, ਅੱਜ ਜਿਹੜਾ ਤੀਆਂ ਤਿਉਹਾਰ ਆ, ਤੁਸੀਂ ਕੀ ਕਹਿਣਾ ਚਾਹੁੰਦੇ ਅੱਜ?
ਤੀਆਂ ਦਾ ਤਿਉਹਾਰ ਬੜਾ ਵਧੀਆ ਤਿਉਹਾਰ ਹੈ, ਬੜਾ ਪੰਜਾਬੀ ਤਿਉਹਾਰ ਹੈ। ਇਹ ਸ਼੍ਰੀ ਜਾਖੜ ਜੀ ਨੇ ਸ਼ੁਰੂ ਕੀਤਾ, ਜੋ ਤਾਂ ਪਹਿਲੇ ਕਦੀ ਨਹੀਂ ਮਨਾਇਆ ਜਾਂਦਾ ਸੀ, ਪੁਰਾਣੇ ਜ਼ਮਾਨੇ 'ਚ ਮਨਾਇਆ ਜਾਂਦਾ ਸੀਗਾ, ਹੁਣ ਕਦੀ ਵੀ ਨਹੀਂ ਮਨਾਇਆ ਜਾਂਦਾ ਸੀ। ਇਹ ਚੌਥਾ ਤਿਉਹਾਰ ਹੈ ਇੱਥੇ ਮਨਾਉਣ ਲੱਗੇ ਆਪਾਂ।
ਨਹੀਂ, ਅੱਜ ਜਿਵੇਂ ਸਾਰੀਆਂ ਲੇਡੀ ਤਿਆਰ ਹੋਈਆਂ, ਅੱਜ ਫੁੱਲ ਲੇਡੀ ਚੱਲ ਰਹੀ ਆ।
ਲੇਡੀਜ਼ ਦਾ ਪ੍ਰੋਗਰਾਮ ਬਹੁਤ ਵਧੀਆ ਹੈ ਕਿ ਲੇਡੀਜ਼ ਨੂੰ ਕੋਈ ਮੌਕਾ ਚਾਹੀਦਾ ਹੁੰਦਾ ਤਿਆਰ ਹੋਣ ਵਾਸਤੇ ਤੇ
ਅੱਜ ਫਿਰ ਸ਼ਾਪਿੰਗ ਦੇ ਬਹੁਤ ਪੈਸੇ ਪੂਸੇ ਲੱਗ ਗਏ ਹੋਣੇ ਆ।
ਜ਼ਿਆਦਾ ਲਾਏ ਹੈ, ਪਰ ਅਸੀਂ ਸਿੰਪਲ ਆਏ ਹਾਂ, ਅਸੀਂ ਕਿਤੇ ਜਾਣਾ ਕੋਈ।
ਠੀਕ ਹੈ ਜੀ। ਅੱਜ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਵੀ ਸਾਲ 'ਚ ਇੱਕ ਤਿਉਹਾਰ ਹੋਣਾ ਚਾਹੀਦਾ?
ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦੇ ਜਾਖੜ ਜੀ ਨੂੰ, ਕਿਉਂਕਿ ਉਹਨਾਂ ਨੇ ਇਹ ਤਿਉਹਾਰ ਸ਼ੁਰੂ ਕੀਤਾ, ਉਹਨਾਂ ਨੇ ਮਹਿਲਾਵਾਂ ਨੂੰ ਅੱਗੇ ਲਿਆਂਦਾ ਹਰ ਕਿਸਮ ਵਿੱਚ, ਮਤਲਬ ਜੋ ਐਮਸੀ ਬਣਾਏ, ਜੋ ਵੀ ਹੈ, ਉਹਨਾਂ ਨੇ ਬੜਾ ਵਧੀਆ ਮਤਲਬ ਤਰੀਕੇ ਨਾਲ ਲੇਡੀਜ਼ ਨੂੰ ਹਰ ਤਰ੍ਹਾਂ ਅੱਗੇ ਲਿਆਂਦਾ।
ਠੀਕ ਹੈ।
ਤੇ ਤੀਆਂ ਦਾ ਤਿਉਹਾਰ ਬੜਾ ਵਧੀਆ ਤਿਉਹਾਰ ਹੈ, ਇਹਨਾਂ ਨੂੰ ਆਪਾਂ ਸਭ ਇੰਜੋਏ ਕਰਨਾ ਹੈ। ਇਸ ਦਿਨ ਬੱਚੀਆਂ ਦੇਖੋ ਕਿੰਨੀ ਕਿੰਨੀ ਖੂਬਸੂਰਤ ਝੂਲੇ ਝਾਲਿਆਂ ਦਾ ਇੰਜੋਏ ਕਰ ਰਹੇ ਹੈ। ਲੇਡੀਜ਼ ਦੇਖੋ ਆਪਣੇ, ਤੁਸੀਂ ਆਪ ਹੀ ਦੇਖ ਰਹੇ ਹੋ, ਤੁਹਾਡੀ ਅੱਖਾਂ ਨਾਲ ਦੇਖ ਰਹੇ ਹੋ।
ਜੀ ਜੀ ਜੀ
ਕਿੰਨੀਆਂ ਲੇਡੀਜ਼, ਕਿੰਨੇ ਬੱਚੇ ਖੁਸ਼ ਨੇ।
ਠੀਕ ਹੈ ਜੀ।
ਜੀ ਸਰ, ਅੱਜ ਬੜੀਆਂ ਰੌਣਕਾਂ ਲੱਗ ਰਹੀਆਂ, ਹਮੇਸ਼ਾ ਰੌਣਕਾਂ ਲੱਗਦੀਆਂ, ਕੀ ਕਹਿਣਾ ਚਾਹੁੰਦੇ ਹੋ?
ये सब सारी संदीप जाखड़ जी की बदौलत है, जो कि हमारे विधायक हैं संदीप जाखड़ जी, जो जाखड़ ट्रस्ट द्वारा ऐसा उपराला किया जाता है कैसे ना कैसे। हर बार कभी लड़कों का मैराथन कराई जाती है, मैराथन तो सभी के लिए है, कभी extra activity, sports, games, dance। आज तीजा का मेला है, बट हर बार जाखड़ जी कुछ ना कुछ करा रहे हैं। और ये चौथा तीजा का मेला जो चल रहा है, आप देख रहे हो, कम से कम 15,000 के करीब लेडीज आ चुकी है और और आएगी शाम तक। अब तो टाइम 3 बजा है। तो मैं चाहता हूँ जो भी पब्लिक इसमें एंजॉय करने आई है, लेडीज आई है, तो उनके लिए लाइव पूरा कल्चर पंजाब का चल रहा है, तो आप आइए, एंजॉय कीजिए। सिर्फ जाखड़ जी ने ही ऐसा उपराला किया अबोहर में, पहले कभी नहीं हुआ। मेरी 50 साल की उम्र हो गई है और पहली बार ऐसा होता आ रहा है। तो मैं
ਅੱਜ ਤੁਸੀਂ ਕੁੜੀਆਂ ਨੂੰ ਸੰਦੇਸ਼ ਦੇਣਾ ਕੀ ਚਾਹੁੰਦੇ ਹੋ?
बस यही संदेश है मेरा कि ऐसा उपराला मतलब कोई नहीं करता है और पंजाब में मेरे ख्याल पहली बार ऐसा एक मेला लगता है, तीया मेला, जो अबोहर में हो रहा है, ये जाखड़ की तरफ से।
ਅੱਜ ਮੈਂ ਦੇਖਿਆ ਅੱਗੇ ਨਾਲੋਂ ਜ਼ਿਆਦਾ ਇਕੱਠ ਨਹੀਂ ਲੱਗ ਰਿਹਾ ਅੱਜ?
अभी और होएगा सर, अभी तो 3 बजे हैं और शाम की जैसे शाम होगी तो मेरी बहनें और भी घर से निकल के आएंगी, तो बहुत ज़्यादा होगा।
ਅੱਜ ਬਹੁਤ ਖਰਚੇ ਹੋਏ ਲੱਗਦਾ ਨਾ?
आज
ਖਰਚੇ ਬਹੁਤ ਹੈ।
अभी चेंज नहीं किया है, सुबह के ऐसे ही हम आए हैं।